ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਆਪਾਂ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ। ਅੱਜ ਲੈ ਕੇ ਆਏ ਤੁਹਾਡੇ ਵਾਸਤੇ ਕੋਟਨ ਦੇ ਸੂਟ, ਠੀਕ ਹੈ ਜੀ। ਅੱਜ ਰਹਿਣਗੇ AK ਟੈਕਸ ਤੇ DASS ਬ੍ਰੈਂਡ ਦੇ ਕੋਟਨ ਦੇ ਸੂਟ ਰਹਿਣ ਵਾਲੇ ਆ ਜੀ। ਬਹੁਤ ਹੀ ਸੋਹਣੇ ਜਿਹੇ ਪ੍ਰਿੰਟਾਂ ਦੇ ਵਿੱਚ DASS ਬ੍ਰੈਂਡ ਸਭ ਤੋਂ ਬੈਸਟ ਕੁਆਲਿਟੀ ਦਾ ਸਟੱਫ ਹੈ ਜੀ ਇਹ ਕਾਟਨ ਬੇਸ ਤੇ, ਕਿਉਂਕਿ ਜਿਹੜਾ ਕਾਟਨ ਬੇਸ ਹੈ ਇਹਦੇ ਵਿੱਚੋਂ ਕੋਈ ਵੀ ਕਲਰ ਇਹ ਡੱਲ ਨਹੀਂ ਹੁੰਦਾ। ਜੇ ਤੁਸੀਂ ਇਹਨੂੰ ਪਾਵੋਗੇ ਐਦਾਂ ਹੀ ਰਹੂਗਾ ਜੀ, ਨਾ ਇਹ ਕਲਰ ਡੱਲ ਹੋਵੇ, ਠੀਕ ਹੈ ਜੀ, ਨਾ ਹੀ ਇਹ ਕਲਰ ਨਿਕਲੇ, ਨਾ ਹੀ ਇਹਦੀ ਸ਼ਾਈਨਿੰਗ ਜਾਵੇ। ਹਲਕੀ ਜਿਹੀ ਤੇ ਸ਼ਾਈਨਿੰਗ ਹੁੰਦੀ ਹੈ, ਠੀਕ ਹੈ। ਪਾਇਆ ਹੋਇਆ ਐਦਾਂ ਨਹੀਂ ਲੱਗਦਾ ਵੀ ਇਹ ਕਾਟਨ ਪਾਇਆ ਹੋਇਆ, ਪਰ ਹੈ ਬਿਲਕੁਲ ਪਿਓਰ ਕਾਟਨ, ਕਿਸੇ ਵੀ ਤਰ੍ਹਾਂ ਦਾ ਕੋਈ ਮਿਕਸ ਸਟੱਫ ਨਹੀਂ ਹੁੰਦਾ ਜਿਹਦੇ ਵਿੱਚ DASS ਦੇ ਵਿੱਚ। ਲੋ, ਵੀਡੀਓ ਸਟਾਰਟ ਕਰਦੇ ਹਾਂ, ਦਿਖਾਉਣ ਲੱਗੇ ਤੁਹਾਨੂੰ ਅੱਜ ਦੀ ਪ੍ਰਿੰਟਿੰਗ। ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਰਹੂਗੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾ ਦਾਂ ਜੀ ਬਲੈਕ ਕਲਰ। ਲਓ, ਬਹੁਤ ਹੀ ਸੋਹਣਾ ਜਿਹਾ ਕਲਰ ਹੈ, ਪ੍ਰਿੰਟ ਬਹੁਤ ਸੋਹਣਾ ਜੀ, DASS ਬ੍ਰਾਂਡ ਰਹੂਗਾ, ਚੈੱਕ ਕਰ ਸਕਦੇ ਹੋ ਤੁਸੀਂ ਇਹਦੀ ਸਟੈਂਪ ਤੋਂ, ਠੀਕ ਹੈ ਜੀ। ਲਓ, ਕਾਫੀ ਭੈਣਾਂ ਨੇ ਮੰਗ ਕੀਤੀ ਸੀ ਵੀ ਜਲਦੀ ਕਾਟਨ ਦੇ ਸੂਟ ਲੈ ਕੇ ਆਓ ਹੁਣ, ਤੇ ਲਓ ਇਹ ਰਹਿਣੀ ਇਹਦੀ ਪ੍ਰਿੰਟਿੰਗ ਬਹੁਤ ਹੀ ਪਿਆਰੀ ਜੀ ਬਲੈਕ ਦੇ ਵਿੱਚ, ਤੇ ਇਹ ਵਾਲੀ ਰਹੂਗੀ ਜੀ ਇਹਨਾਂ ਨਾਲ ਬਾਟਮ, ਠੀਕ ਹੈ ਜੀ। ਇਹ ਬਾਟਮ ਆਊਗੀ ਜੀ DASS ਦੀ। ਲਓ, ਜਦੋਂ ਗਰਮੀ ਸੀਜ਼ਨ ਸ਼ੁਰੂ ਹੋਇਆ ਨਾ, ਫਿਰ ਇਹਨਾਂ ਦੇ ਰੇਟ ਹੋ ਜਾਣੇ ਅਪ, ਤੇ ਹੁਣ ਤੁਹਾਨੂੰ ਸਿਰਫ ਜੈਨੂਅਲ ਪ੍ਰਾਈਸ 'ਚ ਦਵਾਂਗੇ ਜੀ ਇਹ ਵਾਲਾ ਸੂਟ। ਪ੍ਰਾਈਸ ਰਹਿਣੀ ਇਹਦੀ ਅੱਠ ਸੌ, ਠੀਕ ਹੈ ਜੀ। ਇਸ ਤੋਂ ਬਾਅਦ ਇਹ ਜਿਹੜਾ ਸੀਜ਼ਨ ਹੁੰਦਾ ਜੀ, ਹਜ਼ਾਰ ਦਾ ਸੂਟ ਹੁੰਦਾ ਜੀ ਇਹ ਵਾਲਾ DASS ਬ੍ਰਾਂਡ ਦਾ ਕਾਟਨ ਦਾ, ਬਿਲਕੁਲ ਪਿਓਰ ਕਾਟਨ ਹੁੰਦੀ ਆ। ਇਹ ਵਾਲਾ ਬਲੈਕ ਜੀ ਸ਼ੇਡ ਚ ਆਣਾ ਤੇ ਇਹ ਵਾਲੀ ਬਾਟਮ ਰਹਿਣੀ ਹੈ ਜੀ ਇਹਦੇ ਨਾਲ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਤੇ ਇਹ ਰਹਿਣੀ ਹੈ ਜੀ ਇਹਦੇ ਨਾਲ ਬਾਟਮ ਬਲੈਕ ਵਾਲੀ, ਠੀਕ ਹੈ। ਤੇ ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ ਅੱਠ ਸੌ, ਠੀਕ ਹੈ। ਅੱਠ ਸੌ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਕਲਰ ਤੁਹਾਨੂੰ ਦਿਖਾ ਦਿੰਦੇ ਆ ਜਿਹੜੇ ਜਿਹੜੇ ਕਲਰ ਆਉਣਗੇ। ਲਓ ਜੀ, ਇੱਕ ਇਹ ਵਾਲਾ ਕਲਰ ਆਊਗਾ, ਇਹਦੇ ਵਿੱਚ ਇੱਕ ਬਲੂ ਸ਼ੇਡ ਚ ਆਣਾ ਇਹ, ਬਹੁਤ ਹੀ ਸੋਹਣਾ ਜਿਹਾ ਕਲਰ ਹੈ ਬਲੂ ਸ਼ੇਡ ਦੇ ਵਿੱਚ, ਸਟੱਫ ਬਹੁਤ ਫਾਈਨ ਹੈ। ਲਓ ਜੀ, DASS ਬ੍ਰਾਂਡ ਤੁਹਾਨੂੰ ਦਿਖਾ ਦਿੰਦੀ ਆ, DASS ਦੇ ਸੂਟ ਰਹਿਣੇ ਆ ਜੀ, ਠੀਕ ਹੈ ਜੀ। ਹਜ਼ਾਰ ਰੁਪਏ ਦਾ ਸੂਟ ਹੈ, ਪਰ ਹੁਣ ਆਫਰ ਦੇ ਵਿੱਚ ਹੀ ਰਹਿਣੀ ਆ ਇਹ। ਪ੍ਰਾਈਸ ਰਹਿਣੀ ਇਹਦੀ ਅੱਠ ਸੌ। ਜਿਹੜਾ ਸਟੱਫ ਹੈ, ਫੈਬਰਿਕ ਆ, ਬਿਲਕੁਲ ਪਿਓਰ ਕਾਟਨ, ਕਿਸੇ ਤਰ੍ਹਾਂ ਦਾ ਕੁਝ ਮਿਕਸ ਨਹੀਂ ਹੈਗਾ ਜਿਹਦੇ ਵਿੱਚ, ਹਲਕੀ ਸ਼ਾਈਨਿੰਗ ਹੈ, ਬਹੁਤ ਸੋਹਣਾ ਸੂਟ ਲੱਗਦਾ ਪਾਇਆ ਹੋਇਆ। ਤੇ ਇਹ ਵਾਲੀ ਰਹੂਗੀ ਜੀ ਬਾਟਮ, ਬਹੁਤ ਹੀ ਪਿਆਰੀ ਜੀ ਬਾਟਮ ਹੈ, ਤੇ ਇਹ ਵਾਲਾ ਰਹੂਗਾ ਜੀ ਸ਼ਰਟ ਪੀਸ। ਪ੍ਰਾਈਸ ਰਹਿਣੀ ਹੈ ਜੀ ਇਹਦੀ ਅੱਠ ਸੌ। ਲਓ, ਇਹਦੇ ਵਿੱਚ ਇੱਕ ਆਊਗਾ ਜੀ ਪਿੰਕ ਜਿਹਾ ਕਲਰ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਪ੍ਰਿੰਟਿੰਗ ਇਹਦੀ ਵੀ ਸੋਹਣੀ ਹੈ ਜੀ, ਠੀਕ ਹੈ। ਕਲਰ ਵੀ ਹੁਣ ਥੋੜੇ ਜਿਹੇ ਡਾਰਕ ਕਲਰ ਨਹੀਂ ਆਉਂਦੇ ਹੁੰਦੇ ਗਰਮੀ ਦੇ, ਤੁਹਾਨੂੰ ਪਤਾ ਹੀ ਹੈ ਵੀ ਐਦਾਂ ਮੀਡੀਅਮ ਜਿਹੇ ਕਲਰ ਆਉਂਦੇ ਆ, ਨਾ ਲਾਈਟ ਹੁੰਦੇ ਨਾ ਡਾਰਕ ਹੁੰਦੇ ਆ, ਤੇ ਗਰਮੀ ਜਦੋਂ ਪੂਰੀ ਗਰਮੀ ਹੁੰਦੀ ਆ ਇਹੀ ਬਹੁਤ ਸੋਹਣੇ ਲੱਗਦੇ ਆ ਬਣੇ ਹੋਏ ਸੂਟ। ਲਓ ਚੈੱਕ ਕਰੋ, ਬਹੁਤ ਹੀ ਸੋਹਣਾ ਜਿਹਾ ਕਲਰ ਹੈ ਇਹ ਵਾਲਾ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ ਜੀ ਇਹ DASS ਦਾ, ਤੇ ਪ੍ਰਾਈਸ ਰਹਿਣੀ ਇਹਦੀ ਅੱਠ ਸੌ, ਠੀਕ ਹੈ ਜੀ, ਅੱਠ ਸੌ ਪ੍ਰਾਈਸ ਰਹਿਣੀ ਹੈ। ਚੈੱਕ ਕਰੋ, ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ ਵਾਲੇ ਸੂਟ ਦੀ।
ਲਓ, ਇਹਦੇ ਵਿੱਚ ਇੱਕ ਇਹ ਵਾਲਾ ਆਊਗਾ ਜੀ, ਇਹ ਵੀ ਬਲੈਕ ਦੇ ਵਿੱਚ ਆਣਾ। ਲਓ, ਬਲੈਕ ਦੀ ਪ੍ਰਿੰਟਿੰਗ ਦੇਖੋ ਜੀ, ਇਹਨੂੰ ਜ਼ਿਆਦਾ ਬਲੈਕ ਨਹੀਂ ਕਹਿ ਸਕਦੇ ਆਪਾਂ, ਜੈਡ ਬਲੈਕ ਹਨਾ, ਬਹੁਤ ਸੋਹਣਾ ਜਿਹਾ ਕਲਰ ਹੈ, ਨਾ ਇਹਨੂੰ ਬਲੈਕ ਕਹਿ ਸਕਦੇ ਆ। ਲਓ, ਇਹ ਵਾਲੀ ਆਉਣੀ ਆ ਜੀ ਇਹ ਨਾਲ ਬਾਟਮ, ਠੀਕ ਹੈ, ਇਹ ਬਾਟਮ ਆਉਣੀ ਹੈ। ਪ੍ਰਿੰਟ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਇਹ। ਪ੍ਰਾਈਸ ਰਹਿਣੀ ਇਹਦੀ ਸਿਰਫ ਅੱਠ ਸੌ ਰੁਪਏ। ਲਓ, ਇਹਦੇ ਵਿੱਚ ਆ ਗਿਆ ਇੱਕ ਪਿੰਕ ਪੀਚ ਜਿਹਾ ਕਲਰ, ਬਹੁਤ ਹੀ ਪਿਆਰਾ ਜਿਹਾ ਪਿੰਕ ਜਿਹਾ ਕਲਰ ਹੈ। ਇਹ ਵਾਲਾ ਪ੍ਰਿੰਟ ਦੀ ਕਾਫੀ ਡਿਮਾਂਡ ਰਹੀ ਹੈ ਜੀ, ਕਿਉਂਕਿ ਕਾਫੀ ਫੇਮਸ ਪ੍ਰਿੰਟ ਹੈ ਜੀ ਇਹ ਵਾਲਾ, ਬਹੁਤ ਪਿਆਰਾ ਪ੍ਰਿੰਟ ਹੈ ਤੇ ਕਾਫੀ ਫੇਮਸ ਹੈ। ਲਓ, ਇਹ ਵਾਲੀ ਰਹੂਗੀ ਜੀ ਇਹ ਨਾਲ ਬਾਟਮ, ਠੀਕ ਹੈ ਜੀ, ਇਹ ਬਾਟਮ ਰਹਿਣੀ ਹੈ ਮੈਚਿੰਗ। ਪ੍ਰਿੰਟ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣਾ ਇਹਦਾ। ਲਓ, ਇਹ ਵਾਲੀ ਬਾਟਮ ਰਹਿਣੀ ਹੈ। ਪ੍ਰਾਈਸ ਸਿਰਫ ਰਹਿਣੀ ਹੈ ਇਹਦੀ ਅੱਠ ਸੌ। ਅੱਠ ਸੌ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇੱਕ ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਦਾਸ ਦਾ ਰਹੂਗਾ ਜੀ, ਚੈੱਕ ਕਰ ਸਕਦੇ ਹੋ, ਦਾਸ ਦੀ ਲਿਵੀਆ ਕਾਟਨ ਹੈ। ਇਹ ਵਾਲੀ ਬਾਟਮ ਰਹਿਣੀ ਹੈ, ਬਹੁਤ ਹੀ ਪਿਆਰੀ ਜੀ ਨਾਲ ਬਾਟਮ ਰਹਿਣੀ ਹੈ। ਲਓ, ਚੈੱਕ ਕਰੋ ਜੀ, ਇਹ ਬਾਟਮ ਰਹਿਣੀ ਹੈ, ਇਹ ਸ਼ਰਟ ਰਹਿਣੀ ਹੈ ਜੀ। ਪ੍ਰਾਈਸ ਰਹਿਣੀ ਹੈ ਸਿਰਫ ਇਹਦੀ ਅੱਠ ਸੌ। ਲਓ ਜੀ, ਇੱਕ ਇਹ ਵਾਲਾ ਚੈੱਕ ਕਰੋ ਜੀ। ਲਓ, ਇਹ ਵਾਲਾ ਟੈਂਟਨ ਮੈਚਿੰਗ ਆਉਣੀ ਹੈ ਜੀ, ਬਹੁਤ ਸੋਹਣਾ ਪ੍ਰਿੰਟ ਰਹੂਗਾ। ਇਹ ਵਾਲੀ ਬਾਟਮ ਆਉਣੀ ਹੈ ਖਾਦੀ ਦੇ ਵਿੱਚ, ਖਾਦੀ ਦੀ ਬਾਟਮ ਰਹਿਣੀ ਹੈ, ਇਹ ਸ਼ਰਟ ਰਹਿਣੀ ਹੈ ਜੀ। ਪ੍ਰਾਈਸ ਸਿਰਫ ਇਹਦੀ ਵੀ ਅੱਠ ਸੌ ਹੀ ਰਹਿਣੀ ਹੈ। ਲਓ, ਇਹ ਵੀ ਦਾਸ ਦਾ ਆਊਗਾ ਜੀ, ਚੈੱਕ ਕਰੋ ਜੀ, ਇਹ ਦਾਸ ਦਾ ਆਊਗਾ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਦਾਸ ਦਾ। ਲਓ, ਇਹ ਸ਼ਰਟ ਰਹਿਣੀ ਹੈ, ਇਹ ਬਾਟਮ ਰਹਿਣੀ ਹੈ, ਐਦਾਂ ਮੈਚਿੰਗ ਹੈ ਜੀ ਇਹਦੀ, ਬਹੁਤ ਪਿਆਰੀ ਜੀ ਮੈਚਿੰਗ ਰਹਿਣੀ ਹੈ ਇਹਦੀ। ਲਓ, ਇਹਦੇ ਉੱਪਰ ਹੈਗਾ ਜੀ ਆਰੀ ਵਰਕ, ਠੀਕ ਹੈ। ਇਹਦਾ ਪ੍ਰਿੰਟ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ। ਇਹ ਵਾਲੀ ਰਹੂਗੀ ਜੀ ਨਾਲ ਇਹਦੇ ਬਾਟਮ। ਲਓ, ਇਹ ਵੀ ਇਹਦੀ ਪ੍ਰਾਈਸ ਵੀ ਅੱਠ ਸੌ ਹੀ ਰਹਿਣੀ ਆ। ਕਲਰ ਬਹੁਤ ਸੋਹਣਾ ਜੀ, ਮਾਊ ਮਾਊਸ ਸ਼ੇਡ ਦੇ ਵਿੱਚ ਕਲਰ ਹੈ, ਬਹੁਤ ਹੀ ਪਿਆਰਾ ਜਿਹਾ। ਪ੍ਰਾਈਸ ਰਹਿਣੀ ਅੱਠ ਸੌ। ਇਹ ਵਾਲਾ ਕਲਰ ਚੈੱਕ ਕਰੋ ਜੀ, ਗ੍ਰੀਨ ਦੇ ਵਿੱਚ ਆਣਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਬਾਟਮ ਰਹੂਗੀ ਜੀ, ਠੀਕ ਹੈ, ਬਾਟਮ ਰਹਿਣੀ ਹੈ, ਪ੍ਰਾਈਸ ਰਹਿਣੀ ਹੈ ਇਹਦੀ ਅੱਠ ਸੌ। ਲਓ, ਇਹ ਵੀ ਆਰੀ ਵਰਕ ਹੈ ਜੀ, ਚੈੱਕ ਕਰੋ ਜੀ, ਆਰੀ ਵਰਕ ਦਾ ਪ੍ਰਿੰਟ ਰਹੂਗਾ। ਲਓ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਇਹ ਸ਼ਰਟ ਰਹਿਣੀ ਹੈ, ਥੋੜਾ ਜਿਹਾ ਬਹੁਤ ਪਿਆਰਾ ਜਿਹਾ ਪ੍ਰਿੰਟ ਰਹਿਣਾ। ਪ੍ਰਾਈਸ ਰਹਿਣੀ ਇਹਦੀ ਸਿਰਫ ਅੱਠ ਸੌ। ਤੇ ਆ ਲਓ ਜੀ, ਇਹ ਚੈੱਕ ਕਰੋ ਜੀ, ਇਹ ਵੀ ਦਾਸ ਦਾ। ਲਓ, ਬਹੁਤ ਸੋਹਣਾ ਕਲਰ, ਵਾਈਨ ਜੀ ਸ਼ੇਡ ਵਿੱਚ ਬਾਟਮ ਰਹਿਣੀ ਹੈ, ਸ਼ਰਟ ਰਹਿਣੀ ਹੈ, ਠੀਕ ਹੈ। ਪ੍ਰਿੰਟ ਬਹੁਤ ਸੋਹਣਾ ਰਹਿਣਾ ਜੀ ਇਹਦਾ ਵੀ। ਪ੍ਰਾਈਸ ਰਹਿਣੀ ਇਹਦੀ ਸਿਰਫ ਅੱਠ ਸੌ। ਅੱਠ ਸੌ ਵਿੱਚ ਤੁਸੀਂ ਲੈ ਸਕਦੇ ਹੋ ਸੂਟ ਇਹ ਵਾਲਾ। ਲਓ, ਇਹ ਵਾਲਾ ਚੈੱਕ ਕਰੋ ਜੀ, ਇਹਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ, ਪ੍ਰਾਈਸ ਅੱਠ ਸੌ ਰਹੂਗਾ ਜੀ। ਲਓ, ਇਹ ਵਾਲਾ ਕਲਰ ਵੀ ਬਹੁਤ ਪਿਆਰਾ, ਠੀਕ ਹੈ, ਬਹੁਤ ਪਿਆਰਾ ਜਿਹਾ ਕਲਰ ਹੈ, ਇਹ ਬਲੂ ਜੀ ਸ਼ੇਡ ਦੇ ਵਿੱਚ ਆਊਗਾ। ਲਓ, ਪ੍ਰਿੰਟ ਦੇਖੋ, ਬਹੁਤ ਸੋਹਣਾ ਪ੍ਰਿੰਟ ਰਹਿਣਾ, ਦਾਸ ਦਾ ਰਹੂਗਾ ਜੀ, ਪ੍ਰਾਈਸ ਰਹਿਣੀ ਅੱਠ ਸੌ। ਲਓ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ, ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਲਓ, ਕਲਰ ਦੇਖੋ, ਪ੍ਰਿੰਟਿੰਗ ਦੇਖੋ, ਪ੍ਰਾਈਸ ਇਹਦੀ ਅੱਠ ਸੌ ਰਹੂਗੀ। ਲਓ, ਇਹ ਆਊਗਾ ਜੀ ਬਰਬਰੀ ਦੇ ਵਿੱਚ। ਇਹ ਵੀ ਬਹੁਤ ਸੋਹਣਾ ਸੂਟ ਰਹੂਗਾ ਜੀ ਬਰਬਰੀ ਦੇ ਵਿੱਚ। ਪ੍ਰਿੰਟਿੰਗ ਦੇਖ ਸਕਦੇ ਹੋ। ਇਹ ਰਹੂਗੀ ਜੀ ਬਾਟਮ, ਪ੍ਰਾਈਸ ਰਹਿਣੀ ਹੈ ਜੀ ਇਹਦੀ ਅੱਠ ਸੌ। ਲਓ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਸੂਟ ਰਹੂਗਾ ਜੀ। ਲਓ, ਇਹ ਨਾਲ ਰਹੂਗੀ ਜੀ ਇਹਦੇ ਬਾਟਮ। ਲਾਈਟ ਜਿਹਾ ਕਲਰ ਹੈ, ਬਹੁਤ ਹੀ ਸੋਹਣਾ ਜਿਹਾ। ਲਓ ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ, ਕਲਰ ਬਹੁਤ ਸੋਹਣਾ ਰਹਿਣਾ, ਪ੍ਰਾਈਸ ਇਹਦੀ ਵੀ ਅੱਠ ਸੌ ਰਹਿਣੀ ਹੈ ਜੀ। ਲਓ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ। ਲਓ, ਇੱਕ ਇਹ ਵਾਲਾ ਚੈੱਕ ਕਰੋ ਜੀ। ਲਓ, ਪ੍ਰਾਈਸ ਰਹਿਣੀ ਇਹਦੀ ਸਿਰਫ ਅੱਠ ਸੌ। ਅੱਠ ਸੌ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਇਹ ਵੀ ਆਰੀ ਵਰਕ ਵਾਲਾ ਰਹੂਗਾ ਜੀ, ਇਹਦਾ ਵੀ ਪ੍ਰਿੰਟ ਬਹੁਤ ਪਿਆਰਾ ਆਰੀ ਵਰਕ ਦਾ ਰਹੂਗਾ ਜੀ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਹੈ। ਲਓ ਚੈੱਕ ਕਰੋ ਜੀ, ਇਹ ਵਾਲੀ ਰਹੂਗੀ ਨਾਲ ਬਾਟਮ, ਪ੍ਰਾਈਸ ਇਹਦੀ ਵੀ ਅੱਠ ਸੌ ਰਹਿਣੀ ਹੈ ਜੀ। ਬਿਲਕੁਲ ਸੌਫਟ ਪਿਓਰ ਕਾਟਨ ਸਟੱਫ ਹੈ, ਅੱਠ ਸੌ ਪ੍ਰਾਈਸ ਰਹਿਣੀ ਹੈ, ਬਾਟਮ ਰਹਿਣੀ ਹੈ। ਇਸ ਨਾਲ ਦੇ ਕਾਟਨ ਦੇ ਸੂਟ, ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ, ਆਰਡਰ ਬੁੱਕ ਕਰੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।